ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok ਤੇ ਗੱਲ ਕਰਾਂਗੇ ਜ਼ੀਰਕਪੁਰ ਦੇ ਢਕੋਲੀ ਹਸਪਤਾਲ ਦੀ, ਜਿੱਥੇ ਕਿ ਇੱਕ ਪ੍ਰੈਗਨੈਂਟ ਮਹਿਲਾ ਡਾਕਟਰ ਦੇ ਨਾਲ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕੀਤੀ ਹੈ। ਦੱਸ ਦਈਏ ਕਿ ਇੱਕ ਵਿਅਕਤੀ ਹਸਪੀਟਲ ਦੇ ਵਿੱਚ ਚਲਾ ਜਾਂਦਾ ਹੈ, ਜਿੱਥੇ ਕਿ ਵਰਤੀਆਂ ਹੋਈਆਂ ਸਰਿੰਜਾਂ ਰੱਖੀਆਂ ਜਾਂਦੀਆਂ ਨੇ, ਉੱਥੋਂ ਜਿਹੜੀਆਂ ਕਿ ਵਰਤੀਆਂ ਹੋਈਆਂ ਸਰਿੰਜਾਂ ਚੋਰੀ ਕਰਨ ਲੱਗਦਾ, ਤਾਂ ਉੱਥੇ ਮੌਜੂਦ ਮਹਿਲਾ ਡਾਕਟਰ ਉਸ ਨੂੰ ਰੋਕਦੀ ਹੈ, ਤਾਂ ਫਿਰ ਉਹ ਨੌਜਵਾਨ ਮਹਿਲਾ ਡਾਕਟਰ ਨੂੰ ਧੱਕਾ ਮਾਰ ਕੇ ਉੱਥੋਂ ਲੰਘਣ ਦੇ ਵਿੱਚ ਫਰਾਰ ਹੋ ਗਿਆ। ਦੱਸਿਆ ਜਾ ਰਿਹਾ ਕਿ ਜਿਸ ਮਹਿਲਾ ਡਾਕਟਰ ਨੂੰ ਧੱਕਾ ਮਾਰਿਆ, ਉਹ ਪ੍ਰੈਗਨੈਂਟ ਸੀ, ਜਿਸ ਤੋਂ ਬਾਅਦ ਲਗਾਤਾਰ ਡਾਕਟਰ ਤੇ ਸਟਾਫ ਦੇ ਵਿੱਚ ਕਾਫੀ ਜਿਹੜਾ ਕਿ ਉਹ ਰੋਸ ਪਾਇਆ ਜਾ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਇੱਥੇ ਸਿਕਿਉਰਿਟੀ ਆ, ਉਹ ਇੰਨੀ ਪੱਕੀ ਹੋਣੀ ਚਾਹੀਦੀ ਹੈ, ਕਿਉਂਕਿ ਇਸ ਤਰੀਕੇ ਦੇ ਨਾਲ ਕੋਈ ਵੀ ਉਹਨਾਂ ਤੇ ਆ ਕੇ ਹਮਲਾ ਵੀ ਜਿਹੜਾ ਕਰ ਸਕਦਾ, ਜਿਹਦੇ ਚੱਲਦੇ ਇਹਨਾਂ ਪੂਰੇ ਸਟਾਫ ਦੇ ਵਿੱਚ ਰੋਸ ਜਤਾਇਆ ਜਾ ਰਿਹਾ ਤੇ ਸਿਕਿਉਰਿਟੀ ਵਧੀਆ ਰੱਖਣ ਦੀ ਜਿਹੜੀ ਕਿ ਮੰਗ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਆਓ ਦੇਖਦੇ ਹਾਂ।
मैडम, क्या नाम है आपका?
ਮੇਰਾ ਨਾਮ ਜੀ ਡਾਕਟਰ ਪ੍ਰਭਜੋਤ ਕੌਰ ਹੈ। ਮੈਂ ਇਸ ਟਾਈਮ ਸਿਵਲ ਹਸਪਤਾਲ CHC Dhakoli ਵਿੱਚ ਬਤੌਰ ਮੈਡੀਕਲ ਆਫੀਸਰ ਤੈਨਾਤ ਹਾਂ। ਅੱਜ ਦਾ ਭਾਣਾ ਇਹ ਵਰਤਿਆ ਹੈ ਜੀ, ਮੈਂ ਆਪਣੀ ਡਿਊਟੀ ਤੇ ਆਈ ਸੀਗੀ, ਨਾਈਟ ਡਿਊਟੀ ਤੇ। ਮੇਰੇ ਹਸਬੈਂਡ ਮੈਨੂੰ ਛੱਡਣ ਆਏ ਸੀਗੇ ਸ਼ਾਮ ਨੂੰ, ਠੀਕ ਹੈ। ਉਹਨਾਂ ਨੂੰ ਮੈਂ ਸੀ ਆਫ ਕਰਨ ਜਾਂਦੀ ਹਾਂ, ਕਰੀਬ 7, 6:45 ਦਾ ਟਾਈਮ ਸੀਗਾ ਤੇ ਜਦੋਂ ਮੈਂ ਬਾਹਰ ਜਾਂਦੀ ਹਾਂ, ਅੰਦਰ ਦੋ ਲੜਕੇ ਆਉਂਦੇ ਨੇ, ਅਨਨੋਨ ਬੰਦੇ ਐਂਟਰ ਕਰਦੇ ਨੇ CHC ਵਿੱਚ ਤੇ ਉਹ ਸਿੱਧਾ ਜਾ ਕੇ 3 ਨੰਬਰ 'ਚ ਵੜ ਜਾਂਦੇ ਨੇ। ਮੈਂ ਉਹਨਾਂ ਦੇ ਪਿੱਛੇ ਜਾਂਦੀ ਹਾਂ 3 ਨੰਬਰ 'ਚ, ਮੈਂ ਦੇਖਦੀ ਹਾਂ ਕਿ ਉਹਨਾਂ ਦੀ ਜੇਬ ਵਿੱਚ ਸਰਿੰਜਾਂ ਪਈਆਂ ਨੇ। ਮੈਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੀ ਹਾਂ, ਉਹਨਾਂ ਨੂੰ ਪੁੱਛਦੀ ਹਾਂ ਵੀ ਇਹ ਤੁਸੀਂ ਕੀ ਕਰ ਰਹੇ ਹੋ? ਉਹਨਾਂ ਵਿੱਚੋਂ ਇੱਕ ਜਿਹੜਾ ਹੁੰਦਾ ਲੜਕਾ, ਉਹ ਮੇਰਾ ਹੱਥ ਝਟਕਦਾ ਤੇ ਮੈਨੂੰ ਧੱਕਾ ਮਾਰਦਾ ਤੇ ਇਸ ਤੋਂ ਬਾਅਦ ਉਹਦੇ ਨਾਲ ਪਿੱਛੇ ਇੱਕ ਦੂਸਰਾ ਲੜਕਾ ਸੀਗਾ, ਮੈਂ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦੀ ਹਾਂ, ਬਟ ਉਹ ਦੋਵੇਂ ਭੱਜ ਜਾਂਦੇ ਨੇ। ਮੈਂ ਰੌਲਾ ਪਾਉਂਦੀ ਹਾਂ ਕਿ ਚੋਰੀ ਹੋ ਰਹੀ ਹੈ ਇੱਥੇ ਹਸਪੀਟਲ 'ਚ। ਸਟਾਫ ਆਉਂਦੇ ਨੇ ਭੱਜ ਕੇ 6 ਨੰਬਰ 'ਚੋਂ, ਉਹ ਆ ਕੇ ਦੇਖਦੇ ਨੇ, ਬਟ ਓਨੇ ਟਾਈਮ ਵਿੱਚ ਹੀ ਜਿਹੜਾ ਕਲਪ੍ਰਿਟ ਸੀਗਾ, ਉਹ ਉੱਥੋਂ ਜਾ ਚੁੱਕਿਆ ਸੀਗਾ। ਤੇ ਫਿਰ ਅਸੀਂ ਬਾਹਰ ਜਾ ਕੇ ਦੇਖਦੇ ਹਾਂ, ਬਟ ਉਹਨਾਂ ਦਾ ਕੋਈ ਨਾਮ ਨਿਸ਼ਾਨ ਨਹੀਂ ਸੀਗਾ। ਤੇ ਇਸ ਤੋਂ ਬਾਅਦ ਮੈਂ ਪੁਲਿਸ ਕੰਪਲੇਂਟ ਦਰਜ ਕੀਤੀ ਹੈ ਤੇ ਪੁਲਿਸ ਕੰਪਲੇਂਟ ਦਰਜ ਕਰਨ ਦੇ ਨਾਲ ਨਾਲ ਮੈਂ ਆਪਣੇ ਡਿਪਾਰਟਮੈਂਟ ਵਿੱਚ ਵੀ ਇੱਕ ਕੰਪਲੇਂਟ ਦਰਜ ਕੀਤੀ ਸੀਗੀ ਇਸ ਇਨਸੀਡੈਂਟ ਦੀ। ਬਸ ਇਸ ਇਹੋ ਜਿਹੇ ਇਨਸੀਡੈਂਟ ਕਰਕੇ ਹੀ ਅਸੀਂ ਜਿਹੜੀ ਕੱਲ੍ਹ ਦੀ ਸਟ੍ਰਾਈਕ ਕਰ ਰਹੇ ਹਾਂ। ਬੜੀ ਮੰਦਭਾਗੀ ਘਟਨਾ ਹੈ ਕਿ ਸਾਡੇ ਹਸਪਤਾਲਾਂ ਵਿੱਚ ਸਾਨੂੰ ਕੋਈ ਸਿਕਿਉਰਿਟੀ ਨਹੀਂ ਦਿੱਤੀ ਜਾ ਰਹੀ, ਅਸੀਂ ਡਿਊਟੀ ਤੇ ਸੇਫ ਫੀਲ ਨਹੀਂ ਕਰਦੇ ਤੇ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਇਹਦੇ ਲਈ ਕੁਝ ਵਧੀਆ ਹੀਲਾ ਕਰੇ ਤੇ ਸਾਨੂੰ ਜਲਦ ਤੋਂ ਜਲਦ ਸਿਕਿਉਰਿਟੀ ਪ੍ਰੋਵਾਈਡ ਕਰਾਈ ਜਾਵੇ।
ਮੈਡਮ, ਜਿਹੜੇ ਦੋ ਲੋਕ ਆਏ ਸੀ, ਉਹ ਕਿਸ ਚੀਜ਼ ਤੇ ਸਵਾਰ ਸੀ? ਪੈਦਲ ਸੀ, ਕੀ ਸੀ?
ਉਹ ਪੈਦਲ ਆਏ ਸੀਗੇ ਜੀ, ਉਹ ਪੈਦਲ ਆਏ ਸੀ। ਪੈਦਲ ਆ ਕੇ ਇੱਕਦਮ 3 ਨੰਬਰ 'ਚ ਵੜੇ ਨੇ ਤੇ ਫਿਰ ਭੱਜ ਗਏ।
ਚੋਰੀ ਕੀ ਕਰਨ ਦੀ ਕੋਸ਼ਿਸ਼ ਕੀਤੀ ਉੱਥੇ?
ਸਰਿੰਜਾਂ ਚੋਰੀ ਕੀਤੀਆਂ ਉਹਨਾਂ ਨੇ।
ਸਰਿੰਜਾਂ, ਨਸ਼ੇੜੀ ਟਾਈਪ ਕੁਛ ਲੱਗ ਰਹੇ ਸੀ?
ਨਸ਼ੇੜੀ ਟਾਈਪ ਜੀ, ਬਿਲਕੁਲ।
ਮੈਡੀਕਲ ਅਫਸਰ CHC Dhakoli ਇੱਥੇ ਸੇਵਾ ਨਿਭਾ ਰਿਹਾ ਜੀ।
ਮੈਨੂੰ ਕਰੀਬ 7:30 ਵਜੇ ਡਾਕਟਰ ਪ੍ਰਭਜੋਤ ਦਾ ਫੋਨ ਆਇਆ ਅਤੇ ਇਹਨਾਂ ਨੇ ਮੈਨੂੰ ਇੰਸੀਡੈਂਸ ਬਾਰੇ ਦੱਸਿਆ। ਮੈਂ ਨਾਲ ਦੀ ਨਾਲ ਉਹਦੀ ਮਤਲਬ 15-20 ਮਿੰਟਾਂ ਦੇ ਵਿੱਚ ਮੈਂ ਪਹੁੰਚ ਗਿਆ ਇੱਥੇ ਅਤੇ ਉਸ ਤੋਂ ਬਾਅਦ ਅਸੀਂ ਇੱਕ ਇੰਸਟੀਟਿਊਸ਼ਨਲ FIR ਦਰਜ ਕਰਾਤੀ SMO ਦੇ ਬਿਹਾਫ 'ਤੇ ਅਤੇ ਉਹਦੀ ਕਾਰਵਾਈ ਚੱਲ ਰਹੀ ਆ। ਪੁਲਿਸ ਨੇ FIR ਦਰਜ ਕਰ ਲਈ ਆ ਅਤੇ ਬਣਦੀ ਕਾਰਵਾਈ ਪੁਲਿਸ ਨੇ ਸਾਨੂੰ ਵਿਸ਼ਵਾਸ ਦਿੱਤਾ ਵੀ ਕੱਲ੍ਹ ਤੱਕ ਅਸੀਂ ਬੰਦੇ ਦੇ ਅਸੀਂ ਉਹਨੂੰ ਉਹ ਕਰ ਲਾਂਗੇ, ਟਰੇਸ ਕਰ ਲਾਂਗੇ।
ਟਰੇਸ ਕਰ ਲਾਂਗੇ।
ਅਤੇ ਮੋਰ ਓਵਰ ਮੈਂ ਇਸ ਇੰਸੀਡੈਂਸ ਦੀ ਬਿਹਾਫ 'ਤੇ ਕਹਿਣਾ ਚਾਹੁੰਦਾ, ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ ਵੀ ਬਹੁਤ ਹੋ ਗਿਆ ਜੀ ਹੁਣ ਸਾਡੀ, ਹੁਣ ਤਾਂ ਸੁਣ ਲਓ ਸਾਡੀ, ਕਿੰਨੀਆਂ ਕੁ ਸਾਡੀਆਂ ਬੇਇੱਜ਼ਤੀਆਂ ਕਰਾਉਣੀਆਂ ਤੁਸੀਂ, ਹੈ ਨਾ? ਜਗ੍ਹਾ ਜਗ੍ਹਾ ਸਾਡੇ ਡਾਕਟਰਾਂ ਨਾਲ ਕਦੇ ਕਿਤੇ ਪਹਿਲਾਂ ਨੰਗਲ ਹੋ ਚੁੱਕਿਆ, ਕਦੇ ਮਲੇਰਕੋਟਲੇ, ਕਦੇ DMC, ਸਾਡੇ ਡਾਕਟਰਾਂ ਨਾਲ, ਹੈ ਨਾ, ਸਪੈਸ਼ਲੀ ਫੀਮੇਲ ਡਾਕਟਰਾਂ ਨਾਲ ਰਾਤ ਨੂੰ ਇਕੱਲੀਆਂ ਹੁੰਦੀ, ਇਕੱਲੇ ਕਈ ਵਾਰ ਸਟਾਫ ਹੁੰਦਾ, ਕੋਈ ਸੁਰੱਖਿਆ ਦਾ ਪ੍ਰਬੰਧ ਨਹੀਂ। ਅਸੀਂ ਕੱਲ੍ਹ ਦੀ ਸਟ੍ਰਾਈਕ ਇਸ ਵਜ੍ਹਾ ਕਰਕੇ ਕਰਨ ਜਾ ਰਹੇ ਹਾਂ। ਮੈਂ ਸਰਕਾਰ ਨੂੰ ਫੇਰ ਅਪੀਲ ਕਰਦਾ, ਪਲੀਜ਼ ਇਹਨੂੰ ਸੀਰੀਅਸ ਲਓ ਇਹ ਵਿਸ਼ੇ ਨੂੰ। ਤੁਸੀਂ ਇਹਨੂੰ ਇੰਨਾ ਮਤਲਬ ਕਿ ਡੀ ਲਾਈਨ ਨਾ ਲਾਈਨੇਟ ਨਾ ਕਰੋ ਇਸ ਚੀਜ਼ ਨੂੰ ਪਲੀਜ਼। ਤੁਸੀਂ, ਅਸੀਂ ਤੁਹਾਡੇ ਤੋਂ ਸੁਰੱਖਿਆ ਦੀ ਇੱਕ ਛੋਟੀ ਜਿਹੀ ਇੱਕ ਜਿਵੇਂ ਹੁੰਦਾ ਨਾ ਵੀ ਇੱਕ ਸਾਡੀ ਉਹ ਨਹੀਂ ਹੈਗੇ ਬਹੁਤ ਵੱਡੀਆਂ ਮੰਗਾਂ ਨੇ, ਛੋਟੀਆਂ ਛੋਟੀਆਂ ਸਾਡੀਆਂ ਮੰਗਾਂ ਨੇ, ਹੈ ਨਾ। ਸਾਡੀ ਇਹ ਪ੍ਰਾਇਮਰੀ ਮੰਗ ਆ, ਪਲੀਜ਼ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ, ਪਲੀਜ਼ ਪਲੀਜ਼। ਅਤੇ ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਬਸ ਹੁਣ ਬੋਲ ਬੋਲ ਕੇ ਵੀ ਸਾਡਾ ਵੀ ਉਹ ਹੋ ਜਾਂਦਾ ਹੁਣ, ਹੈ ਨਾ, ਵੀ ਵਾਰ ਵਾਰ।
ਡਾਕਟਰ ਸਾਹਿਬ, ਜਿਹੜੀ ਘਟਨਾ ਉਹ CCTV ਦੇ ਵਿੱਚ ਕੈਦ ਹੋਈ ਹੈ ਸਾਰੀ?
ਹਾਂਜੀ ਹਾਂ, ਇਹ ਜਿਹੜੀ ਘਟਨਾ ਸਾਡੇ CCTV ਕੈਮਰੇ ਫੰਕਸ਼ਨਲ ਸੀਗੇ ਅਤੇ ਸਾਰੀ ਘਟਨਾ CCTV ਕੈਮਰੇ ਦੇ ਵਿੱਚ ਕੈਦ ਹੋ ਚੁੱਕੀ ਹੈ ਅਤੇ ਬਾਕੀ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ ਅਤੇ ਸਾਨੂੰ ਵਿਸ਼ਵਾਸ ਹੈ ਵੀ ਇਨਸਾਫ ਮਿਲ ਜੂ। ਪਰ ਮੈਂ ਇਹ ਵੀ ਕਹਿਣਾ ਚਾਹੁੰਦਾ ਵੀ ਇਨਸਾਫ ਦੀ ਹੋਰ ਗੱਲ ਆ, ਮੰਨ ਲਓ ਡਾਕਟਰ ਸਾਹਿਬ ਸੀ, ਹੈ ਨਾ, ਜੇ ਕੋਈ ਅਣਸੁਖਾਵੀ ਘਟਨਾ ਕੋਈ ਹੋਰ, ਠੀਕ ਹੈ, ਕੁਛ ਵੀ ਵਾਪਰ ਜੇ ਤਾਂ ਕੌਣ ਰਿਸਪੋਂਸੀਬਲ ਆ, ਕੌਣ ਜ਼ਿੰਮੇਵਾਰੀ ਲਏਗਾ? ਮਿਨਿਸਟਰ ਸਾਹਿਬ, ਹੈਲਥ ਮਿਨਿਸਟਰ ਸਾਹਿਬ, CM ਸਾਹਿਬ, ਮੇਰੀ ਅਪੀਲ ਆ, ਪਲੀਜ਼ ਤੁਸੀਂ ਪ੍ਰੋਵਾਈਡ ਕਰੋ ਸਾਨੂੰ ਸਿਕਿਉਰਿਟੀ, ਸਾਨੂੰ ਇਹ ਚੀਜ਼ ਨੂੰ ਲਾਈਟ ਨਾ ਲਿਆ ਜਾਵੇ, ਪਲੀਜ਼ ਮੇਰੀ ਬੇਨਤੀ ਹੈ, ਇਹਨੂੰ ਕੀਤਾ ਜਾਵੇ ਜੀ, ਇਹਨੂੰ ਹੱਲ ਪ੍ਰਾਇਮਰੀ ਬੇਸ 'ਤੇ ਹੱਲ ਕੀਤਾ ਜਾਵੇ। Thank you.
ਇਸ ਤੋਂ ਪਹਿਲਾਂ ਵੀ ਕਈ ਇੰਸੀਡੈਂਟਸ ਹੋ ਗਏ ਇੱਦਾਂ ਦੇ, ਪਹਿਲੇ ਹੋਏ ਹਸਪੀਟਲ?
ਤੁਹਾਨੂੰ ਮੇਰਾ ਤਾਂ ਇੰਸੀਡੈਂਸ ਪਤਾ ਹੀ ਹੋਣਾ ਨਾ, ਪਹਿਲਾਂ ਮੈਂ ਭੁੱਖ ਹੜਤਾਲ ਵੀ ਕਰ ਚੁੱਕਿਆ। ਸਾਡੇ DIG ਸਾਹਿਬ, ਹੈ ਨਾ, ਕ੍ਰਾਈਮ, ਉਹਨਾਂ ਨੇ ਲੈਟਰ ਵੀ ਦਿੱਤੀ ਉਹਨਾਂ ਨੇ ਕਿ ਵੀ ਤੁਹਾਨੂੰ ਸੁਰੱਖਿਆ ਪ੍ਰੋਵਾਈਡ ਕੀਤੀ ਜਾਵੇ। DIG ਸਾਹਿਬ ਥੋੜ੍ਹਾ ਜਿਹਾ ਪਲੀਜ਼, ਮੈਂ ਤਾਂ ਹੁਣ ਕੀ ਰਿਕੁਐਸਟ ਹੀ ਕਰ ਸਕਦਾ, ਪਲੀਜ਼ ਤੁਸੀਂ ਸਾਨੂੰ ਲੈਟਰ ਦੇ ਕੇ ਵੀ ਉਹਦਾ ਕੁਛ ਮਤਲਬ ਕਿ ਪੁਖਤਾ ਪ੍ਰਬੰਧ ਨਹੀਂ ਕੀਤੇ। ਸਾਨੂੰ ਲੈਟਰ ਮਿਲ ਚੁੱਕੀ ਸੀ ਵੀ ਤੁਹਾਡੇ 24 ਘੰਟੇ 24/7 ਸਿਕਿਉਰਿਟੀ ਪ੍ਰੋਵਾਈਡ ਕਰਾਂਗੇ। ਉਹ ਸਿਕਿਉਰਿਟੀ ਦਾ ਕੀ ਹੋਇਆ? ਕੋਈ ਸਿਰਫ ਕਾਗਜ਼ਾਂ ਦੇ ਵਿੱਚ ਹੀ ਆ ਸਾਰੀਆਂ ਚੀਜ਼ਾਂ, ਕੋਈ ਜ਼ਮੀਨੀ ਪੱਧਰ 'ਤੇ ਸਾਨੂੰ ਕੋਈ ਵੀ ਮੇਰੇ ਖਿਆਲ 2 ਸਾਲ ਹੋ ਗਏ ਹੋਣਗੇ ਹੈ ਨਾ ਇਹ ਗੱਲ ਨੂੰ, ਹਜੇ ਤੱਕ ਕੋਈ ਵੀ ਹੱਲ ਨਹੀਂ ਮਿਲਿਆ। ਮੇਰੀ ਬਾਰ-ਬਾਰ ਅਪੀਲ ਹੈ ਵੀ ਇਹ ਚੀਜ਼ ਨੂੰ ਹੱਲ ਕੀਤਾ ਜਾਵੇ।
ਅਗਰ ਕੱਲ੍ਹ ਨੂੰ ਜਿਹੜੀ ਸਟ੍ਰਾਈਕ ਤੁਸੀਂ ਲੋਕ ਕਰ ਰਹੇ ਹੋ, ਉਸ 'ਤੇ ਕੋਈ ਮਸਲੇ ਦਾ ਹੱਲ ਨਹੀਂ ਹੁੰਦਾ, ਕਿਆ ਤੁਸੀਂ ਦੁਬਾਰਾ ਭੁੱਖ ਹੜਤਾਲ 'ਤੇ ਬੈਠੋਗੇ ਜੀ?
ਹੂੰ ਹੂੰ ਸਰ, ਇਹ ਯੂਨੀਅਨ ਇਹ ਜੇ ਮੈਨੂੰ ਬਿਠਾਉਣਾ ਚਾਹੁੰਦੇ ਆ, ਮੈਂ ਬੈਠ ਜਾਵਾਂਗਾ, ਕੋਈ ਮੇਰੇ ਲਈ ਉਹ ਇਸ਼ੂ ਨਹੀਂ ਹੈਗਾ। ਜੇ ਯੂਨੀਅਨ ਕਹੇਗੀ ਤਾਂ ਮੈਂ ਬੈਠਣ ਲਈ ਤਿਆਰ ਹਾਂ, ਠੀਕ ਹੈ। ਪਰਸਨਲ ਲੈਵਲ 'ਤੇ ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ ਵੀ ਪਰਸਨਲ ਲੈਵਲ 'ਤੇ ਵੀ ਮੈਂ ਤਿਆਰ ਹਾਂ। ਜੇ ਮੇਰੇ ਡਾਕਟਰਾਂ 'ਤੇ ਇੰਨਾ ਆਉਂਦਾ ਤਾਂ ਮੈਂ ਪਰਸਨਲ ਲੈਵਲ 'ਤੇ ਵੀ ਤਿਆਰ ਹਾਂ, ਕੋਈ ਵੀ ਕਦਮ ਚੱਕਣ ਨੂੰ ਤਿਆਰ ਹਾਂ, ਬਸ ਇੰਨਾ ਕਹਿ ਸਕਦਾ।
ਡਾਕਟਰ ਸਾਹਿਬ, ਡਾਕਟਰ ਸਾਹਿਬ, ਇੰਨੇ ਇੰਸੀਡੈਂਟਸ ਹੋ ਗਏ ਹੈ, ਕਿਆ ਕਾਰਨ ਹੈ ਵੀ ਜੋ ਤੁਹਾਡੀ ਡਿਮਾਂਡ ਤੇ ਸਰਕਾਰ ਕੰਮ ਨਹੀਂ ਕਰਦੀ ਹੈ?
ਹਾਂਜੀ। ਸਰਕਾਰ ਜੀ ਸੀਰੀਅਸ ਨਹੀਂ ਹੋ ਰਹੀ ਜੀ, ਇਸ ਵਿਸ਼ੇ ਨੂੰ ਬਹੁਤ ਜ਼ਿਆਦਾ ਸੀਰੀਅਸ ਨਹੀਂ ਲਿਆ ਜਾ ਰਿਹਾ। ਜਦੋਂ ਵੀ ਮਿਲਣ ਜਾਈਦਾ, ਸਾਡੇ ਕੋਲ ਫੰਡ ਹੈ ਨਹੀਂ, ਸਾਡੇ ਕੋਲ ਇਹ ਹੈ ਨਹੀਂ, ਉਹ ਹੈ ਨਹੀਂ। ਸਾਨੂੰ ਵਿਸ਼ਵਾਸ ਦਵਾ ਦਿੰਦੇ ਆ ਵੀ ਤੁਹਾਨੂੰ ਕਰ ਦਾਂਗੇ, ਸਾਰਾ ਪ੍ਰੋਵਾਈਡ ਕਰ ਦਾਂਗੇ। ਹੁਣ ਵੀ ਸਾਨੂੰ ਵਿਸ਼ਵਾਸ ਦਵਾ ਰਹੇ ਆ, ਪਰ ਸਾਨੂੰ ਵਿਸ਼ਵਾਸ ਨਹੀਂ, ਹੁਣ ਸਾਨੂੰ ਨੋਟੀਫਿਕੇਸ਼ਨ ਚਾਹੀਦਾ ਜੀ ਇਹਦੇ। ਤਾਂ ਜਦੋਂ ਤੱਕ ਨੋਟੀਫਿਕੇਸ਼ਨ ਇਸ਼ੂ ਨਹੀਂ ਹੁੰਦਾ, ਅਸੀਂ ਸਟ੍ਰਾਈਕ ਜਾਰੀ ਰੱਖਾਂਗੇ ਆਪਣੀ।
ਰਾਤ ਨੂੰ ਕਿੰਨੇ ਕੁ ਡਾਕਟਰ ਔਰ ਸਟਾਫ ਡਿਊਟੀ ਤੇ ਰਹਿੰਦਾ ਹੈ?
ਦੇਖੋ ਜੀ, ਸਾਡਾ ਇੱਕ ਡਾਕਟਰ ਹੁੰਦਾ, ਇੱਕ ਸਟਾਫ ਹੁੰਦਾ, ਨਾਲ ਇੱਕ ਸਾਡਾ ਕਲਾਸ ਫੈਲੋ ਹੁੰਦਾ, ਠੀਕ ਹੈ, ਅਤੇ ਬਾਕੀ ਕੋਈ ਸਟਾਫ ਨਹੀਂ ਹੁੰਦਾ ਨਾਲ, ਮਤਲਬ ਕੋਈ ਸਟਾਫ ਕਹਿੰਦਾ ਮਤਲਬ ਕੋਈ ਸਿਕਿਉਰਿਟੀ ਗਾਰਡ ਨਹੀਂ ਹੁੰਦਾ। ਮਗਰ ਤੁਸੀਂ ਆਪ ਹੀ ਸੋਚ ਸਕਦੇ ਹੋ ਵੀ ਮਤਲਬ ਕਿ ਕਿੰਨੀ ਸੀਰੀਅਸ ਆ ਸਾਡੀ। ਮਗਰ ਮੈਂ ਸਰਕਾਰਾਂ ਨੂੰ ਹੀ ਦੋਸ਼ ਦਿੰਦਾ, ਮੈਂ ਪਾਰਟੀਕੂਲਰ ਇਹ ਗੌਰਮੈਂਟ ਨੂੰ ਨਹੀਂ ਕਹਿ ਰਿਹਾ, ਮੈਂ ਸਾਰੀਆਂ ਸਰਕਾਰਾਂ ਨੂੰ ਦੋਸ਼ ਦਿੰਦਾ ਵੀ ਪਾਰਟੀਕੂਲਰ ਕਿੰਨਾ ਸੀਰੀਅਸ ਆ ਸਾਡੀਆਂ ਸਰਕਾਰਾਂ, ਕਿੰਨੀਆਂ ਸੀਰੀਅਸ ਰਹੀਆਂ ਸਾਡੇ ਡਾਕਟਰਾਂ ਵਾਸਤੇ।
ਹਾਂਜੀ, ਕੱਲ੍ਹ ਤਕਰੀਬਨ ਸਾਨੂੰ 7:30 ਵਜੇ ਇੱਕ ਕੰਪਲੇਂਟ ਰਿਸੀਵ ਹੋਈ ਸੀ। ਪ੍ਰਭਜੋਤ ਕੌਰ ਮੈਮ ਸੀ, ਜਿਹੜੇ ਮੈਡੀਕਲ ਆਫੀਸਰ ਸੀ, ਨਾਲ ਹੀ ਡਿਊਟੀ ਆਫੀਸਰ ਵੀ ਸੀਗੇ ਸਰਕਾਰੀ ਹਸਪੀਟਲ ਢਕੋਲੀ ਦੇ ਵਿੱਚ ਰਾਤ ਨੂੰ। ਤੇ ਜਿਹੜੇ ਦੋਨੋਂ ਦੋਸ਼ੀ ਨੇ ਉੱਥੇ ਜਿਹੜਾ ਇੰਜੈਕਸ਼ਨ ਰੂਮ ਉਹਨਾਂ ਦਾ, ਉਹਦੇ ਵਿੱਚ ਐਂਟਰ ਕੀਤੇ ਸੀ, ਉੱਥੋਂ ਇੰਜੈਕਸ਼ਨ ਚੱਕ ਕੇ ਭੱਜੇ ਨੇ ਤੇ ਉਸ ਤੋਂ ਬਾਅਦ ਭੱਜਣ ਲੱਗੇ ਜਿਹੜੇ ਮੈਮ ਸੀਗੇ, ਉਹ ਉਹਨਾਂ ਨੂੰ ਧੱਕਾ ਮਾਰ ਕੇ ਤੇ ਭੱਜ ਗਏ ਉੱਥੋਂ। ਉਸ ਦੇ ਵਿੱਚ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ 74 ਨੰਬਰ FIR ਥਾਣਾ ਢਕੋਲੀ ਦੇ ਵਿੱਚ ਕੱਲ੍ਹ ਹੀ ਦਰਜ ਕਰ ਲਈ ਸੀ। ਉਸ ਦੇ ਵਿੱਚ ਉਹਦੀ ਤਫਤੀਸ਼ ਦੇ ਦੌਰਾਨ ਅਸੀਂ ਇਹ ਦੋ ਦੋਸ਼ੀ ਇਹਨਾਂ ਨੂੰ ਫੜਨ ਵਿੱਚ ਸਫਲਤਾ ਹਾਸਲ ਕੀਤੀ ਹੈ। ਜਿਹੜੇ ਦੋਸ਼ੀ ਹੈ, ਜਿਹੜਾ ਪਹਿਲਾ ਦੋਸ਼ੀ ਹੈ ਨਾਮ ਦੀਪਕ ਹੈ, ਦੂਸਰੇ ਦੋਸ਼ੀ ਦਾ ਨਾਮ ਅਰੁਣ ਨਾਗਰ ਹੈ। ਇਹ ਦੋਨੋਂ ਆਸ਼ੀਆਨ ਕਲੋਨੀ ਪੰਚਕੂਲਾ ਦੇ ਰਹਿਣ ਵਾਲੇ ਨੇ ਤੇ ਇਹਦੀ ਅੱਗੇ ਤਫਤੀਸ਼ ਚੱਲ ਰਹੀ ਹੈ। ਇਹ ਤੋਂ ਜੋ ਇਹਨਾਂ ਦੇ ਅਸੀਂ ਉਹਨਾਂ ਨੂੰ ਪੁਲਿਸ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਜਾਊਗਾ। ਇਹ ਬਾਈਪਾਸ ਢਕੋਲੀ ਤੋਂ ਹੀ ਗ੍ਰਿਫਤਾਰ ਕੀਤੇ ਨੇ। ਇਹ ਜਿਹੜੇ ਇਹ ਵੈਸੇ ਤਾਂ ਰਹਿਣ ਵਾਲੇ ਸੀਗੇ ਪੰਚਕੂਲੇ ਦੇ, ਬਟ ਇਹ ਇੱਥੇ ਹੀ ਘੁੰਮਦੇ ਰਹਿੰਦੇ ਨੇ ਸਾਰਾ ਦਿਨ ਢਕੋਲੀ ਦੇ। ਹਾਂਜੀ, ਪ੍ਰੋਬੇਬਲੀ ਅਸੀਂ ਇਹਨਾਂ ਦਾ ਵੈਸੇ ਡੋਪ ਟੈਸਟ ਕਰਵਾ ਰਹੇ ਹਾਂ। ਜੋ ਸਾਨੂੰ ਹਲੇ ਤੱਕ ਸਸਪੈਕਟਡ ਆ, ਹੋ ਸਕਦਾ ਹੈ ਡਰੱਗ ਐਡਿਕਟਸ ਹੋਣ ਤੇ ਡਰੱਗ ਜਿਵੇਂ ਇੰਜੈਕਸ਼ਨ ਸਰਕਾਰ ਦੀ ਸਖਤੀ ਦੇ ਕਰਕੇ ਇੰਜੈਕਸ਼ਨ ਬਾਹਰੋਂ ਬਿਨਾਂ ਪ੍ਰਿਸਕ੍ਰਿਪਸ਼ਨ ਤੋਂ ਤਾਂ ਮਿਲਦੇ ਨਹੀਂਗੇ, ਇਹੀ ਇਹਨਾਂ ਦਾ ਮੋਟਿਵ ਲੱਗ ਰਿਹਾ। ਬਾਕੀ ਤੁਹਾਨੂੰ ਅਸੀਂ ਦੁਬਾਰਾ ਜਾਣਕਾਰੀ ਜਦੋਂ ਇਹਨਾਂ ਡੋਪ ਕਰਵਾ ਲਿਆ, ਉਸ ਤੋਂ ਬਾਅਦ ਦੇ ਦੇਵਾਂਗੇ। ਹਾਂਜੀ, ਜਿਹੜਾ ਦੀਪਕ ਹੈ, ਦੀਪਕ ਤੇ ਇੱਕ FIR ਦਰਜ ਹੈ ਖੋਹ ਦੀ ਢਕੋਲੀ ਥਾਣੇ ਦੇ ਵਿੱਚ। ਜਿਹੜਾ ਅਰੁਣ ਨਾਗਰ ਹੈ, ਇਹਦੇ ਤੇ ਇੱਕ ਚੋਰੀ ਦਾ ਪਰਚਾ ਹੈ ਚੰਡੀ ਮੰਦਰ ਚੰਡੀਗੜ੍ਹ ਦਾ। ਇਹਨਾਂ ਦੇ ਦੋਨਾਂ ਤੋਂ ਇੱਕ ਇੱਕ FIR ਹੀ ਦਰਜ ਹੈ ਜੀ ਤੇ ਹੋਰ ਇਸ ਤੋਂ ਇਲਾਵਾ ਹੋਰ ਕੋਈ ਪਰਚਾ ਨਹੀਂ ਦਰਜ ਇਹਨਾਂ ਦਾ। ਨਹੀਂ, ਅਸੀਂ ਇਹਨਾਂ ਨੂੰ ਹਜੇ ਕੋਰਟ ਦੇ ਵਿੱਚ ਪੇਸ਼ ਕਰ ਰਹੇ ਹਾਂ। ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਾਂਗੇ।
ਇੱਕ ਸਰ ਢਕੋਲੀ ਹਸਪੀਟਲ।
ਹਾਂਜੀ, ਜਿਹੜਾ ਜਿਹੜਾ ਸਰਕਾਰੀ ਹਸਪੀਟਲ ਜਿਹੜੇ ਥਾਣੇ ਦੀ ਜੁਰਿਸਡਿਕਸ਼ਨ 'ਚ ਪੈਂਦਾ ਜੀ, ਬਿਲਕੁਲ ਉਸ ਥਾਣੇ ਦੀ ਜ਼ਿੰਮੇਵਾਰੀ ਹੈ, ਅਸੀਂ ਆਪਦੀ ਜ਼ਿੰਮੇਵਾਰੀ ਤੋਂ ਨਹੀਂ ਭੱਜ ਸਕਦੇ। ਸੋ ਜੇ ਢਕੋਲੀ ਪੁਲਿਸ ਸਟੇਸ਼ਨ ਦੇ ਜੁਰਿਸਡਿਕਸ਼ਨ ਦੇ ਵਿੱਚ ਢਕੋਲੀ ਹਸਪੀਟਲ ਹੈਗਾ ਤਾਂ ਅਸੀਂ ਉੱਥੇ ਸਾਡੀ ਬਿਲਕੁਲ ਜ਼ਿੰਮੇਵਾਰੀ ਬਣਦੀ ਹੈ। ਤਾਂ ਇਸ ਦੇ ਵਿੱਚ ਅਸੀਂ ਪਹਿਲਾਂ ਕਰ ਵੀ ਰਹੇ ਸੀ, ਸਾਡੀ ਇੱਕ ਪੀਸੀਆਰ ਪੱਕੇ ਤੌਰ ਤੇ ਤੈਨਾਤ ਹੈ ਜਿਹੜਾ ਢਕੋਲੀ ਜਿਹੜਾ ਸਰਕਾਰੀ ਹਸਪੀਟਲ ਹੈ। ਇਸ ਤੋਂ ਇਲਾਵਾ ਹੋਰ ਵੀ ਅਸੀਂ ਪੁਖਤਾ ਇੰਤਜ਼ਾਮ ਕਰਾਂਗੇ ਤੇ ਸਿਕਿਉਰਿਟੀ ਹੋਰ ਵੀ ਵਧਾਵਾਂਗੇ ਸਰਕਾਰੀ ਹਸਪੀਟਲ ਦੇ। ਪੀਸੀਆਰ ਪੱਕੀ ਸਟੇਸ਼ਨ ਹੈ ਜੀ, ਪੱਕੀ ਸਟੇਸ਼ਨ ਰਹੂਗੀ, ਪਰ ਅਸੀਂ ਹੁਣ ਸਾਡਾ ਵਿਚਾਰ ਅਧੀਨ ਹੈ ਜੀ, ਸੀਨੀਅਰ ਅਫਸਰਾਂ ਨਾਲ ਗੱਲ ਕਰਕੇ ਕੁਝ ਕੁਝ ਸਿਕਿਉਰਿਟੀ ਦਾ ਕੰਪੋਨੈਂਟ ਜ਼ਰੂਰ ਹਸਪੀਟਲ ਦੇ।
ਖੈਰ, ਦੇਖਿਆ ਜਾਵੇ ਤਾਂ ਐਵੇਂ ਤਾਂ ਕੋਈ ਵੀ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਕਿਸੇ ਦੇ ਉੱਤੇ ਵੀ ਹਮਲਾ ਕਰ ਸਕਦਾ। ਜੇਕਰ ਹਸਪਤਾਲਾਂ ਦੀ ਸਿਕਿਉਰਿਟੀ ਬਹੁਤ ਤਕੜੀ ਹੋਵੇਗੀ, ਬਹੁਤ ਮਜ਼ਬੂਤ ਹੋਵੇਗੀ, ਤਾਂ ਅਜਿਹੇ ਸ਼ਰਾਰਤੀ ਅਨਸਰ ਹਸਪਤਾਲਾਂ ਦੇ ਵਿੱਚ ਦਾਖਲ ਹੋਣ ਤੋਂ ਗੁਰੇਜ਼ ਕਰਨਗੇ। Bureau report, Akhandlok.